ਮੈਂ ਪ੍ਰਧਾਨ ਜੀ ਨੂੰ ਕਹਾਂਗਾ ਕਿ ਇੱਕ ਵਾਰ ਸਾਨੂੰ ਜਿਹੜਾ ਨੀਂਹ ਪੱਥਰ ਰੱਖਿਆ, ਉਹ ਵਿਖਾਇਆ ਜਾਵੇ। ਆਹ ਨੀਂਹ ਪੱਥਰ ਕਾਹਦੇ ਵਾਸਤੇ ਰੱਖਿਆ ਸੀਗਾ? ਸਿਰਫ ਇੱਕ ਫੋਟੋਆਂ ਖਿਚਾਉਣ ਨੂੰ ਜਾਂ ਕੀ ਸੀਗਾ?
ਬਿਲਕੁਲ, ਦੇਖੋ, ਤੁਸੀਂ ਦੇਖ ਰਹੇ ਹੋ ਗੁਰਦਾਸਪੁਰ ਦਾ ਬੱਸ ਸਟੈਂਡ ਬਹੁਤ ਵਧੀਆ ਬਣ ਗਿਆ, ਪਠਾਨਕੋਟ ਦਾ ਬੱਸ ਸਟੈਂਡ ਬਹੁਤ ਵਧੀਆ ਬਣ ਗਿਆ, ਪਰ ਸਾਡੇ ਦੀਨਾਨਗਰ ਦਾ ਬੱਸ ਸਟੈਂਡ ਨਹੀਂ ਬਣ ਰਿਹਾ। ਪਤਾ ਨਹੀਂ ਕੀ ਗੱਲ ਹੈ। ਦੇਖੋ, ਮਹੂਰਤ ਹੋਏ 2 ਸਾਲ ਤੋਂ ਉੱਪਰ ਹੀ ਹੋ ਗਿਆ। ਤੁਸੀਂ ਪੁਲ ਦੇਖੋ, ਪੁਲ ਨੂੰ 5 ਸਾਲ ਹੋ ਗਿਆ, ਹਜੇ ਤੱਕ ਪੁਲ ਨਹੀਂ ਬਣਿਆ।
ਤੇ ਪੁਲ ਦਾ ਜਿਹੜਾ ਟਾਈਮ ਆ, ਉਹ ਤੇ 18 ਮਹੀਨੇ ਦਾ ਸੀ, ਤੇ ਹੁਣ ਕਿੱਥੇ ਚਲਿਆ ਗਿਆ ਉਹ?
ਮੈਂ ਉਹੀ ਤਾਂ ਕਹਿ ਰਿਹਾ ਕਿ 5 ਸਾਲ ਹੋ ਗਏ। ਦੇਖੋ, ਪਹਿਲੇ ਕਾਂਗਰਸ ਸਰਕਾਰ ਸੀ, ਹੁਣ ਆਪ ਸਰਕਾਰ ਹੈਗੀ ਹੈ, ਪਰ ਉਹੀ ਹਾਲ ਸਾਡੇ ਬੱਸ ਸਟੈਂਡ ਦਾ ਵੀ ਉਹੀ।
ਲੋਕਾਂ ਨੇ ਬਦਲਾਅ ਕੀਤਾ ਹੈ, ਬਦਲਾਅ ਦਾ ਰੰਗ ਵੇਖਣ ਨੂੰ ਮਿਲਿਆ?
ਬਿਲਕੁਲ, ਦੇਖੋ ਬੱਸ ਸਟੈਂਡ ਦੇਖੋ, ਸ਼ਹਿਰ ਦਾ ਮੂੰਹ ਹੁੰਦਾ ਬੱਸ ਸਟੈਂਡ, ਤੇ ਸਾਡਾ ਬੱਸ ਸਟੈਂਡ ਦਾ ਉਹੀ ਹਾਲ, ਕੋਈ ਵਿਕਾਸ ਨਹੀਂ ਹੈਗਾ ਬੱਸ ਸਟੈਂਡ ਦਾ।
ਅੱਗੇ ਦੀਆਂ ਤਸਵੀਰਾਂ ਵੇਖੀਏ, ਅੱਗੇ ਕੁਝ ਹੋਰ ਵੇਖੀਏ ਕਿ ਕੀ ਹਾਲਾਤ ਹੈ ਸਾਨੂੰ।
ਹਾਲਾਤ ਜਿਹੜੇ ਬਦ ਤੋਂ ਬਦਤਰ ਹੈਗੇ। ਦੇਖੋ, ਬਾਥਰੂਮ ਲੋਕਾਂ ਨੂੰ ਕਰਨ ਦੀ ਜਗ੍ਹਾ ਨਹੀਂ ਹੈਗੀ, ਕਿੱਦਾਂ ਲੋਕਾਂ ਨੂੰ, ਕਿੰਨੇ ਪਾਣੀ ਪੀਣਾ, ਗਰਮੀਆਂ ਆ ਰਹੀਆਂ, ਕੋਈ ਤਾਂ ਇੱਥੇ ਬਾਰਿਸ਼ ਆ ਜੇ ਤੇ ਲੋਕੀ ਕਿੱਥੇ ਖਲੋਣਗੇ?
ਆ ਤੇ ਇਹ ਹਾਲਾਤ ਵੇਖਣ ਵਾਲੇ ਆ। ਜੇ ਕਹਿੰਦੇ ਆ ਜੀ ਦੀਨਾਨਗਰ ਬੜਾ ਡਿਵੈਲਪ ਹੈ, ਤੇ ਡਿਵੈਲਪਿੰਗ ਵਿੱਚ ਵੀ ਵੇਖਦੇ ਹੋ ਤੁਸੀਂ?
ਡਿਵੈਲਪ ਨਹੀਂ ਹੋਇਆ, ਇੰਨਾ ਡਿਵੈਲਪ ਨਹੀਂ ਕਹਿ ਸਕਦੇ, ਕਿਉਂਕਿ ਸਾਡਾ ਇੱਕ ਉਹ ਏਰੀਆ, ਸਾਡਾ ਬਾਰਡਰ ਏਰੀਆ, ਜਿੰਨਾ ਵਿਕਾਸ ਹੋਣਾ ਚਾਹੀਦਾ ਨਹੀਂ ਹੋਇਆ। ਪਰ ਸਾਡੇ ਜਿਹੜੇ ਵੀ ਐਮਪੀ ਜਿਹੜੇ ਵੀ ਹੋਣਗੇ, ਅਸੀਂ ਉਹਨਾਂ ਨੂੰ ਇਹੀ ਅਪੀਲ ਕਰਨੇ ਕਿ ਸਾਡੇ ਸ਼ਹਿਰ ਦਾ ਵਿਕਾਸ ਕੀਤਾ ਜਾਏ, ਕਿਉਂਕਿ ਬੱਸ ਸਟੈਂਡ ਇੱਕ ਸ਼ਹਿਰ ਦਾ ਮੂੰਹ ਹੁੰਦਾ, ਕਿਉਂਕਿ ਦੂਰੋਂ ਦੂਰੋਂ ਲੋਕੀ ਆਉਂਦੇ ਆ, ਬੱਸ ਸਟੈਂਡ ਵਧੀਆ ਹੋਣੇ ਚਾਹੀਦੇ ਆ, ਤਾਂ ਹੀ ਸ਼ਹਿਰ ਦੀ ਸਿਫਤ ਹੁੰਦੀ ਆ।
ਔਰ ਸਹੂਲਤਾਂ ਵੀ ਹੋਣੀਆਂ ਚਾਹੀਦੀਆਂ। ਸਹੂਲਤਾਂ ਕੀ ਕੀ ਆ? ਨਾ ਤਾਂ ਪਾਣੀ ਹੈ, ਨਾ ਬਾਥਰੂਮ ਹੈ। ਔਰ ਜੇ ਗੱਲ ਕਰੀਏ ਤਾਂ ਇਹ ਨੀਂਹ ਪੱਥਰ ਰੱਖਿਆ ਗਿਆ ਸੀ, ਇਹ ਵੀ ਇੱਕ ਨਾਂ ਦਾ ਨੀਂਹ ਪੱਥਰ ਸੀ।
ਬਿਲਕੁਲ, ਤੁਸੀਂ ਇਹ ਸ਼ੈੱਡ ਦੇਖੋ, ਉੱਥੇ ਦੇਖੋ, ਕਿੱਥੇ ਪੱਖਾ ਤੱਕ ਲੱਗਾ, ਲੋਕੀ ਗਰਮੀ 'ਚ ਬੈਠੇ ਆ, ਦੇਖੋ ਸਾਰੇ।
ਕਿੰਨਾ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰ ਤਸਵੀਰਾਂ ਵਿਖਾਈਆਂ ਜਾਣ ਕਿ ਲਾਈਟ ਹੈਗੀ ਆ ਲੇਕਿਨ ਪੱਖਾ ਨਹੀਂ ਹੈ, ਔਰ ਲੋਹੇ ਦੀ ਟੀਨ ਹੈ ਉੱਤੇ, ਕਿਵੇਂ ਲੋਕ ਬੈਠੇ ਨੇ ਗਰਮੀ ਦੇ ਵਿੱਚ। ਔਰ ਇੱਥੇ ਹੋਰ ਵੀ ਸ਼ਹਿਰ ਦੇ ਵਾਸੀ ਬੈਠੇ ਨੇ, ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਹਾਂਜੀ, ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਇੱਕ ਮਿੰਟ ਸਾਨੂੰ ਚਾਨਣਾ ਪਾਇਓ ਕਿ ਤੁਸੀਂ ਦੀਨਾਨਗਰ ਦੇ ਵਸਨੀਕ ਹੋ, ਕੀ ਹਾਲਾਤ ਆ ਦੀਨਾਨਗਰ ਦੇ?
ਸਭ ਤੋਂ ਪਹਿਲਾਂ ਤਾਂ ਮੈਂ ਮੀਡੀਆ ਦਾ ਤੁਹਾਡਾ ਧੰਨਵਾਦ ਕਰਦਾ ਕਿ ਇੱਕ ਬੜਾ ਅਹਿਮ ਮੁੱਦਾ, ਜਿਹੜਾ ਲੋਕਾਂ ਦੇ ਨਾਲ ਜੁੜਿਆ ਮੁੱਦਾ, ਉਹ ਤੁਸੀਂ ਅੱਜ ਦਿਖਾ ਰਹੇ ਹੋ ਆਪਣੇ ਚੈਨਲ ਦੇ ਮਾਧਿਅਮ ਰਾਹੀਂ। ਇਹ ਬੜਾ ਇਤਿਹਾਸਕ ਸ਼ਹਿਰ ਆ, ਅਦੀਨਾ ਬੇਗ ਦੁਆਰਾ ਵਸਾਇਆ ਗਿਆ। ਮੁਗਲ ਬਾਦਸ਼ਾਹ ਅਕਬਰ ਦਾ ਸਿਪਾਹ ਸਲਾਰ ਅਦੀਨਾ ਬੇਗ ਦਾ ਇਹ ਸ਼ਹਿਰ ਆ ਔਰ ਇਹਦਾ ਜਿਹੜਾ ਬੱਸ ਸਟੈਂਡ ਆ, ਉਹ ਅੱਜ ਤੱਕ ਬਣਿਆ ਨਹੀਂ। ਬੜੀ
ਮਹਾਰਾਜਾ ਰਣਜੀਤ ਸਿੰਘ ਦੀ ਵੀ ਰਾਜਧਾਨੀ ਰਿਹਾ ਇਹ ਦੀਨਾਨਗਰ।
ਬਿਲਕੁਲ, ਗਰਮੀਆਂ ਦੀ ਰਾਜਧਾਨੀ ਮਹਾਰਾਜਾ ਰਣਜੀਤ ਸਿੰਘ ਦੀ। ਔਰ ਬੱਸ ਸਟੈਂਡ ਦੇ ਜਿਹੜੇ ਹਾਲਾਤ ਆ, ਉਹ ਤੁਸੀਂ ਦੇਖ ਹੀ ਰਹੇ ਹੋ ਵੀ ਪਿਛਲੀ ਵਿਧਾਨ ਸਭਾ ਦੇ ਵਿੱਚ ਇਹ ਇੱਕ ਮੇਨ ਮੁੱਦਾ ਰਿਹਾ ਸੀ ਇਲੈਕਸ਼ਨ ਦੇ ਵਿੱਚ ਕਿ ਬੱਸ ਸਟੈਂਡ ਜਿਹੜਾ ਉਹ ਬਣਿਆ ਨਹੀਂ। ਔਰ 2-2.5 ਸਾਲ ਹੋ ਗਏ ਆ ਹੁਣ ਨਵੀਂ ਸਰਕਾਰ ਨੂੰ ਵੀ, ਸਾਡੇ ਜਿਹੜੇ ਹਲਕਾ
ਪਿਛਲੀਆਂ ਨੇ ਆਪਣਾ ਵਾਅਦਾ ਪੂਰਾ ਕਰ ਦਿੱਤਾ ਕਿ ਨੀਂਹ ਪੱਥਰ ਧਰਨਾ ਸੀ, ਉਹ ਧਰ ਦਿੱਤਾ, ਲੇਕਿਨ ਅਗਲੀਆਂ ਨੇ ਆਪਣਾ ਵਾਅਦਾ ਜਿਹੜਾ ਉਹ ਖਤਮ ਹੋ ਗਏ ਅਗਲੀਆਂ ਦੇ ਵਾਅਦੇ ਹੁਣ।
ਨਹੀਂ, ਪਿਛਲੀ ਸਰਕਾਰ ਦਾ ਵੀ ਮੈਂ ਕਹਾਂਗਾ ਕਿ ਲਗਭਗ ਉਹ ਟਰਾਂਸਪੋਰਟ ਮੰਤਰੀ ਵੀ ਇੱਥੇ ਰਹੇ ਨੇ, ਇਹ ਮੁੱਦਾ ਚੱਕਿਆ ਸੀ ਬੜੇ ਜ਼ੋਰ ਸ਼ੋਰ ਨਾਲ ਕਿ ਬਤੌਰ ਟਰਾਂਸਪੋਰਟ ਮੰਤਰੀ ਹੋਣ ਦੇ ਬਾਵਜੂਦ ਵੀ ਜਿਹੜਾ ਉਹ ਬੱਸ ਸਟੈਂਡ ਨਹੀਂ ਬਣ ਸਕਿਆ। ਔਰ ਹੁਣ ਜਿਹੜੀ ਨਵੀਂ ਆਪਣੀ ਸਰਕਾਰ ਆਈ ਆ, ਲਗਭਗ 2.5 ਸਾਲ ਹੋ ਗਏ ਆ ਜੀ, ਤੇ ਮੈਂ ਇਹਦੀ ਕੰਪਲੇਂਟ ਉੱਪਰ ਭੇਜੀ ਸੀ ਕਿ ਇਹ ਬੜਾ ਇਤਿਹਾਸਕ ਸ਼ਹਿਰ ਆ, ਇਹਦਾ ਬੱਸ ਸਟੈਂਡ ਜਿਹੜਾ ਉਹ ਬਣਨਾ ਚਾਹੀਦਾ। ਲੇਕਿਨ 2.5 ਸਾਲ ਬੀਤਣ ਤੋਂ ਬਾਅਦ ਵੀ ਮੈਂ ਕਹਾਂਗਾ ਕਿ ਨਿਕੰਮਾ ਹਲਕਾ ਇੰਚਾਰਜ ਮੈਂ ਕਹਿ ਸਕਦਾ ਜੀ ਕਿ ਉਹਨਾਂ ਨੇ ਐਫਰਟਸ ਨਹੀਂ ਕੀਤਾ, ਲੇਕਿਨ ਵਿਧਾਨ ਸਭਾ 'ਚ ਇਹਨੂੰ ਬੜੇ ਜ਼ੋਰ ਸ਼ੋਰ ਨਾਲ ਮੁੱਦੇ ਨੂੰ ਚੁੱਕਿਆ ਸੀ ਕਿ ਇਹ ਸਾਡੀ ਸਰਕਾਰ ਜਦੋਂ ਆਏਗੀ, ਅਸੀਂ ਇੱਥੇ ਨਵਾਂ ਬੱਸ ਸਟੈਂਡ ਜਿਹੜਾ ਦਵਾਂਗੇ, ਫੈਸਿਲਿਟੀ ਦਵਾਂਗੇ। ਔਰ ਲੋਕਾਂ ਨੂੰ ਬੜੀ ਪਰੇਸ਼ਾਨੀ ਹੈ ਜੀ ਇੱਥੇ।
ਮੇਨ ਮੁੱਦਾ ਸੀ ਵੋਟਾਂ ਲੈਣ ਵਾਸਤੇ, ਮੇਨ ਮੁੱਦਾ ਸੀ ਬੱਸ ਸਟੈਂਡ। ਔਰ ਬੱਸ ਸਟੈਂਡ ਦੇ ਵਿੱਚ ਬੜੀ ਗਰਮੀ ਨਾਲ ਜਿਹੜੀਆਂ ਉਹ ਖਬਰਾਂ ਵਿਖਾਈਆਂ ਗਈਆਂ ਔਰ ਫੋਟੋਆਂ ਜਿਹੜੀਆਂ ਉਹ ਖਿੱਚੀਆਂ ਗਈਆਂ, ਲੇਕਿਨ ਬਾਅਦ ਵਿੱਚ ਜਾ ਕੇ ਕਹੀਏ ਕਿ ਡਿਵੈਲਪ ਹੋਇਆ ਤਾਂ ਡਿਵੈਲਪ ਕਿਤੇ ਦਿਖਾਈ ਨਹੀਂ ਦੇ ਰਿਹਾ। ਔਰ ਜੇ ਬਾਥਰੂਮਾਂ ਦੀ ਗੱਲ ਕਰੀਏ, ਇਹ ਬੱਸ ਸਟੈਂਡ ਦੇ ਅੰਦਰ ਜਿਹੜੇ ਬਾਥਰੂਮ ਆ ਉਹਨਾਂ ਦੀ ਹਾਲਾਤ ਜਿਹੜੀ
ਮੈਂ ਦੇਖੋ ਜੀ, ਮੈਂ ਲਗਭਗ ਇੱਥੇ ਕਮੇਟੀ ਘਰ ਨੂੰ ਇੱਕ ਆਰਟੀਆਈ ਪਾਈ ਆ। ਆਰਟੀਆਈ ਦੇ ਵਿੱਚ ਮੈਂ ਉਹਦਾ ਡਾਟਾ ਪੁੱਛਿਆ। ਸਵੱਛ ਭਾਰਤ ਦੇ ਅੰਡਰ ਲਗਭਗ 28 ਲੱਖ ਰੁਪਈਆ ਸੈਂਟਰ ਸਰਕਾਰ ਵੱਲੋਂ ਇੱਥੇ ਆਇਆ, ਪਰ ਉਹ ਪੈਸਾ ਕਿੱਥੇ ਗਿਆ, ਇਹ ਹੁਣ ਇੱਕ ਜਾਂਚ ਦਾ ਵਿਸ਼ਾ ਕਿ ਉਹ ਪੈਸਾ ਇਹਦੀ ਸਾਫ਼ ਸਫਾਈ ਵਾਸਤੇ ਆਇਆ ਸੀ। ਬਾਥਰੂਮਾਂ ਦਾ ਹਾਲ ਤੁਸੀਂ ਦੇਖ ਲਓ, ਬੜੀ ਅਫਸੋਸ ਨਾਲ ਕਹਿਣਾ ਪੈਂਦਾ ਵੀ ਦੀਨਾਨਗਰ, ਅਗਰ ਤੁਸੀਂ ਸ਼ਹਿਰ ਦੀ ਗੱਲ ਕਰਦੇ ਹੋ, ਇਹ ਤਾਂ ਬੱਸ ਸਟੈਂਡ ਆ, ਇੱਥੇ ਵੀ ਬਾਥਰੂਮਾਂ ਦਾ ਮੰਦਾ ਹਾਲ ਆ, ਸ਼ਹਿਰ ਦੇ ਵਿੱਚ ਵੀ ਕੋਈ ਬਾਥਰੂਮ ਨਹੀਂ ਹੈਗਾ।
ਤੇ ਜੇ ਵੋਟਾਂ ਦੀ ਗੱਲ ਕਰੀਏ ਤਾਂ ਹੁਣ ਵੀ ਪਿੰਡਾਂ ਪਿੰਡਾਂ ਵਿੱਚ ਜਾ ਕੇ ਟੈਂਟ ਲਗਾਏ ਜਾ ਰਹੇ ਆ, ਵੋਟਾਂ ਮੰਗੀਆਂ ਜਾ ਰਹੀਆਂ ਔਰ ਗੱਡੀਆਂ ਦੀਆਂ ਛੱਤਾਂ ਤੇ ਚੜ੍ਹ ਕੇ ਹੱਥ ਹਿਲਾਏ ਜਾ ਰਹੇ ਆ। ਉਹ ਵੋਟਾਂ ਜਿਹੜੀਆਂ ਉਹ ਕਿਵੇਂ ਲੈਣੀਆਂ? ਕਿ ਲੋਕ ਤਾਂ ਦੀਨਾਨਗਰ ਦੇ ਹੀ ਆ।
ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਵੀ ਅਪੀਲ ਕਰਾਂਗਾ ਕਿ ਜਿਹੜੇ ਲੋਕ ਤੁਹਾਡੇ ਕੋਲ ਵੋਟਾਂ ਮੰਗਣ ਆਉਂਦੇ ਨੇ, ਇਹ ਤੁਹਾਡਾ ਫੰਡਾਮੈਂਟਲ ਰਾਈਟਸ ਆ ਕਿ ਤੁਸੀਂ ਉਹਨਾਂ ਨੂੰ ਸਵਾਲ ਕਰੋ। ਤੁਸੀਂ ਵੋਟਾਂ ਦੇਣੀਆਂ ਨੇ, ਤੁਸੀਂ ਸਵਾਲ ਕਰੋ ਵੀ ਦੀਨਾਨਗਰ ਦੇ ਵਿੱਚ ਜੇ ਬੱਸ ਸਟੈਂਡ ਨਹੀਂ ਦਿੱਤਾ ਅਜੇ ਤੱਕ, ਪਿਛਲੀਆਂ ਸਰਕਾਰਾਂ ਨੇ ਵੀ ਤੇ ਨਵੀਂ ਸਰਕਾਰ ਦੇ ਵਿੱਚ ਵੀ। ਇੱਕ ਮੇਨ ਮੁੱਦਾ, ਮੇਰਾ ਅਹਿਮ ਮੁੱਦਾ ਵਾ, ਜਿਹੜਾ ਅੱਜ ਤੁਸੀਂ ਲੋਕਾਂ ਦੇ ਸਾਹਮਣੇ ਲੈ ਕੇ ਆਏ ਹੋ।
ਜੇ ਕੋਈ ਰਿਸ਼ਤੇਦਾਰੀ ਆਉਂਦੀ ਆ, ਆ ਜਾ ਕੇ ਇੱਥੇ ਆ ਕੇ ਟਿਕਦੀ ਆ ਕਿ ਅਸੀਂ ਬੱਸ ਸਟੈਂਡ ਤੇ ਖੜੇ ਆ ਜੀ, ਇੱਥੋਂ ਲੈ ਜਾਓ। ਕਿਹੜਾ ਬੱਸ ਸਟੈਂਡ ਆ ਔਰ ਕਿਹੜੀ ਨਿਸ਼ਾਨੀ ਹੈ ਇਹਦੀ?
ਬਹੁਤ ਮੰਦਾ ਹਾਲ ਆ। ਮੈਂ ਕਹਿੰਦਾ ਕਿ ਸ਼ਰਮ ਆ ਰਹੀ ਆ ਕਿ ਬੜੀ ਵਾਰ ਮੁੱਦਾ ਮੈਂ ਖੁਦ ਇਹਦੀ ਸਰਕਾਰ ਨੂੰ ਭੇਜੀ ਹੋਈ ਆ, ਬਣਾ ਕੇ ਪ੍ਰਪੋਜ਼ਲ, ਕੰਪਲੇਂਟ ਭੇਜੀ ਹੋਈ ਆ ਕਿ ਪਿਛਲੀ ਸਰਕਾਰ ਵੇਲੇ ਵੀ ਨਹੀਂ ਬਣਿਆ, ਘੱਟ ਤੋਂ ਘੱਟ ਆਮ ਆਦਮੀ ਪਾਰਟੀ ਦੀ ਸਰਕਾਰ ਆ, ਭਗਵੰਤ ਮਾਨ ਦੀ ਸਰਕਾਰ ਆ, ਉਹਦੇ ਵਿੱਚ ਹੀ ਤੁਸੀਂ ਬੱਸ ਸਟੈਂਡ ਬਣਾ ਦਿਓ। ਔਰ ਇਹਦੇ ਨਾਲ ਨਾਲ ਮੈਂ ਦੱਸਣਾ ਚਾਹੁੰਦਾ ਕਿ ਪਾਣੀ ਪੀਣ ਦਾ ਵੀ ਕੋਈ ਪ੍ਰਬੰਧ ਨਹੀਂ ਹੈਗਾ ਇੱਥੇ।
ਇਹ ਵੀ ਅਹਿਮ ਮੁੱਦਾ ਹੈ, ਕਿਉਂਕਿ ਗਰਮੀਆਂ ਅੱਗੇ ਆ ਗਈਆਂ ਨੇ, ਪਾਣੀ ਜਿਹੜਾ ਉਹ ਬਹੁਤ ਜ਼ਰੂਰੀ ਹੈ। ਔਰ ਜੇ ਗੱਲ ਕਰੀਏ ਤਾਂ ਦੀਨਾਨਗਰ ਦੇ ਹਾਲਾਤਾਂ ਦੀ ਗੱਲ ਕਰੀਏ ਤਾਂ ਦੀਨਾਨਗਰ ਜਿਹੜਾ ਹੈ, ਕਿਤੇ ਨਾ ਕਿਤੇ ਦੱਸਦੇ ਸੀ ਕਿ ਚੰਡੀਗੜ੍ਹ ਬਣਨ ਜਾ ਰਿਹਾ ਜੀ, ਦੀਨਾਨਗਰ ਨੂੰ ਚੰਡੀਗੜ੍ਹ ਦਾ ਰੂਪ ਦਿੱਤਾ ਜਾਵੇਗਾ। ਔਰ ਚੰਡੀਗੜ੍ਹ ਦੇ ਰੂਪ ਦੇ ਵਿੱਚ ਹਾਲਾਤ ਤੁਸੀਂ ਵੇਖ ਸਕਦੇ ਹੋ ਕਿ ਪਹਿਲੇ ਪੀਣ ਨੂੰ ਪਾਣੀ ਨਹੀਂ ਹੈ। ਔਰ ਜੇ ਗੱਲ ਕਰੀਏ ਤਾਂ ਬੱਸ ਸਟੈਂਡ ਦੇ ਵਿੱਚ ਇੱਕ ਨੀਂਹ ਪੱਥਰ ਰੱਖਿਆ ਗਿਆ ਔਰ ਸਿਰਫ ਇੱਕ ਤਸਵੀਰਾਂ ਖਿਚਾਈਆਂ ਗਈਆਂ। ਔਰ ਅੱਗੇ ਵੀ ਆਉਣ ਵਾਲੇ ਬੰਦੇ, ਜੇ ਨੀਂਹ ਪੱਥਰ ਵੀ ਹੁਣ ਡਿੱਗਣ ਵਾਲਾ ਹੈ, ਜੇ ਉਹਨੂੰ ਸਿੱਧਾ ਕਰ ਦੇਣ ਤਾਂ ਉਹ ਵੀ ਉਹਨਾਂ ਵਾਸਤੇ ਬੜੀ ਵੱਡੀ ਗੱਲ ਹੈ। ਔਰ ਕੀ ਕਹਿਣਾ ਚਾਹੁੰਦੇ ਹੋ ਜੀ? ਆਓ।
ਮੈਂ ਤੁਹਾਡੇ ਕੈਮਰਾਮੈਨ ਨੂੰ ਕਹਿਣਾ ਚਾਹੁੰਦਾ ਵੀ ਇੱਕ ਇੱਥੇ ਜਿਹੜੇ ਇਹ ਟੈਕਸੀ ਡਰਾਈਵਰ ਵਿਚਾਰੇ ਹੈਗੇ ਨੇ, ਇਹਨਾਂ ਸਾਰਿਆਂ ਨੇ ਰਲ ਕੇ ਜਿਹੜਾ ਮੈਂ ਇਹਨਾਂ ਤੋਂ ਪਤਾ ਕੀਤਾ, ਇੱਕ ਟੈਂਕੀ ਬੜੀ ਪੁਰਾਣੀ ਇਹਨਾਂ ਨੇ ਵਿਚਾਰਿਆਂ ਨੇ ਲਾਈ ਹੈ ਇੱਥੇ, ਜਿਹਦੇ ਤੋਂ ਪਾਣੀ ਲੋਕ ਪੀਂਦੇ ਨੇ। ਮਤਲਬ ਅਜੇ ਤੱਕ ਬਦਕਿਸਮਤੀ ਮੈਂ ਕਹਿ ਸਕਣਾ ਸਰਕਾਰਾਂ ਦੀ ਕਿ ਇੱਥੇ ਕੋਈ ਵਾਟਰ ਕੂਲਰ ਦਾ ਪ੍ਰਬੰਧ ਨਹੀਂ ਕੀਤਾ ਗਿਆ ਕਿ ਗਰਮੀ ਦੇ ਵਿੱਚ ਲੋਕਾਂ ਨੂੰ ਕੋਈ ਸਾਫ਼ ਪਾਣੀ ਮਿਲ ਸਕੇ। ਸੋ ਪਾਣੀ ਦਾ ਵੀ ਇੱਥੇ ਮੰਦਾ ਹਾਲ ਆ ਜੀ, ਪਾਣੀ ਵੀ ਪੀਣ ਨੂੰ ਨਹੀਂ ਹੈਗਾ।
ਗੱਲ ਕਰੀਏ ਤਾਂ ਪੀਣ ਦਾ ਪਾਣੀ, ਜਿਹੜਾ ਪੀਣ ਦਾ ਪਾਣੀ ਹੈ, ਉਹ ਵੀ ਇੱਥੇ ਨਹੀਂ ਹੈ। ਔਰ ਟੈਂਕੀ ਵਿਖਾ ਦਈਏ, ਜਿਹੜੀ ਪਾਣੀ ਦੀ ਟੈਂਕੀ ਹੈ, ਔਰ ਟੈਕਸੀ ਸਟੈਂਡ ਦੇ ਉੱਤੇ ਜੋ ਕੰਮ ਕਰਦੇ ਆ, ਉਹਨਾਂ ਨੇ ਹੀ ਆਪਣੇ ਕੋਲੋਂ ਇੱਕ ਟੈਂਕੀ ਜਿਹੜੀ ਹੈ ਉਹ ਰਖਵਾਈ ਆ। ਜਿਵੇਂ ਕਿ ਭਰਾ ਨੇ ਦੱਸਿਆ ਕਿ ਆਹ ਵੇਖ ਸਕਦੇ ਹੋ, ਇਸ ਟੈਂਕੀ ਦੇ ਉੱਤੋਂ ਪਾਣੀ ਪੀਤਾ ਜਾ ਰਿਹਾ ਹੈ ਔਰ ਆਹ ਟੈਂਕੀ ਇੱਕ ਵਰਤੋਂ ਵਾਲੀ ਹੈ। ਜੇ ਗੱਲ ਕਰੀਏ ਤਾਂ ਦੀਨਾਨਗਰ ਦੇ ਡਿਵੈਲਪਿੰਗ ਵਿਕਾਸ ਦੇ ਵਿੱਚ ਜਿਹੜੀ ਟੈਂਕੀ ਆਉਣੀ ਸੀ, ਉਹ ਕਿਹੜੀ ਸੀ? ਔਰ ਦੀਨਾਨਗਰ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਔਰ ਹਾਲਾਤ ਵੇਖ ਸਕਦੇ ਹੋ। ਆਹ ਵੇਖੋ ਹਾਲਾਤ, ਇਹ ਬੱਸ ਅੱਡਾ ਦੀਨਾਨਗਰ ਦਾ ਹੈ ਔਰ ਹਰ ਹਫਤੇ ਹਰ ਟਾਈਮ ਦੇ ਉੱਤੇ ਜਦੋਂ ਤੁਸੀਂ ਕਾਲ ਕਰਦੇ ਹੋ, ਅਸੀਂ ਇਹ ਖਬਰਾਂ ਜ਼ਰੂਰ ਵਿਖਾਵਾਂਗੇ ਔਰ ਵੋਟਾਂ ਦੇ ਵਿੱਚ ਜਾਗਰੂਕ ਜ਼ਰੂਰ ਕਰਾਵਾਂਗੇ ਕਿ ਦੀਨਾਨਗਰ ਦੇ ਵਿੱਚ ਇਹ ਜਿੰਨਾ ਵੀ ਕੁਝ ਵਿਕਾਸ ਹੋਇਆ, ਉਹ ਕੀ ਵਿਕਾਸ ਹੈ। ਪਾਣੀ, ਗੰਦਾ ਪਾਣੀ ਵੇਖ ਸਕਦੇ ਹੋ। ਇੱਥੇ ਹੀ ਟੈਕਸੀ ਵਾਲੇ ਭਰਾ ਬੈਠੇ ਹੋਏ ਨੇ ਔਰ ਮੰਦੇ ਹਾਲਾਤ ਨੇ ਦੀਨਾਨਗਰ ਦੇ। ਔਰ ਦੀਨਾਨਗਰ ਦੀਆਂ ਤਸਵੀਰਾਂ ਜਦੋਂ ਬਾਰ-ਬਾਰ ਅਸੀਂ ਵਿਖਾਉਂਦੇ ਹਾਂ। ਹਾਂਜੀ ਸਰਦਾਰ ਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਆਨੇ ਹਾਂ ਜੀ, ਇੱਥੇ ਮੰਗ ਤੇ ਬਹੁਤ ਹੈ, ਜਨਾਨੀਆਂ ਮੰਗਣ ਵਾਲੀਆਂ ਬੱਸਾਂ 'ਚ ਚੜ੍ਹਦੀਆਂ ਨੇ, ਲੋਕਾਂ ਦੇ ਪਰਸ ਫੜ ਲੈਂਦੀਆਂ ਨੇ, ਲੋਕਾਂ ਦੇ ਮੋਬਾਈਲ ਫੜ ਲੈਂਦੀਆਂ ਨੇ। ਕੋਈ ਜਿਹਨੇ ਕਿਸੇ ਨੂੰ ਆਖੀਦਾ, ਕੋਈ ਨਹੀਂ ਗਾ ਉਹਨਾਂ ਨੂੰ ਡੱਕਦਾ।
ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਉੱਤੇ ਵੀ ਨਕੇਲ ਕੱਸੀ ਜਾਵੇ। ਇਹ ਬਜ਼ੁਰਗਾਂ ਦਾ ਕਹਿਣਾ ਵਾ ਕਿ ਜਿਹੜੇ ਬੱਚੇ ਆ ਜੋ ਇੱਥੇ ਭੀਖ ਮੰਗਦੇ ਨੇ, ਜਿਵੇਂ ਲੇਡੀਜ਼ ਭੀਖ ਮੰਗਦੀਆਂ ਨੇ, ਔਰ ਬਹੁਤ ਸਾਰੀਆਂ ਚੋਰੀਆਂ ਜਿਹੜੀਆਂ, ਕਿਤੇ ਕਿਸੇ ਦਾ ਪਰਸ ਚੋਰੀ ਹੋ ਜਾਂਦਾ, ਕਿਸੇ ਦਾ ਮੋਬਾਈਲ ਚੋਰੀ ਹੋ ਜਾਂਦਾ। ਔਰ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਦੇ ਵੱਲ ਖਾਸ ਕਰ ਧਿਆਨ ਦਿੱਤਾ ਜਾਵੇ ਔਰ ਵੱਧ ਤੋਂ ਵੱਧ ਇਹ ਖਬਰਾਂ ਜਿਹੜੀਆਂ ਇਹ ਸ਼ੇਅਰ ਕੀਤੀਆਂ ਜਾਣ ਤਾਂ ਜੋ ਸੁੱਤੀਆਂ ਸਰਕਾਰਾਂ ਦੇ ਧਿਆਨ ਵਿੱਚ ਆ ਜਾਣ। ਇਹ ਤਸਵੀਰਾਂ ਤੁਹਾਨੂੰ ਬਾਰ-ਬਾਰ ਵਿਖਾ ਰਹੇ ਹਾਂ ਔਰ ਹਾਲਾਤ ਵਿਖਾ ਰਹੇ ਹਾਂ ਦੀਨਾਨਗਰ ਦੇ। ਔਰ ਦੀਨਾਨਗਰ ਦੇ ਹਾਲਾਤਾਂ ਦੀ ਗੱਲ ਕਰੀਏ, ਭਰਾ ਜੀ, ਜੇ ਤੁਸੀਂ ਆਪਣੀ ਗੱਡੀ ਲੈ ਕੇ ਆਉਂਦੇ ਹੋ ਜਾਂ ਤੁਹਾਡੇ ਕੋਲ ਕੋਈ ਸਵਾਰੀ ਆ ਜਾਂਦੀ ਹੈ, ਕੋਈ ਵੇਟਿੰਗ ਵਾਸਤੇ ਕਿਸੇ ਨੇ ਬਾਥਰੂਮ ਜਾਣਾ ਹੋਵੇ ਤਾਂ ਕਿੱਥੇ ਜਾਂਦੇ?
ਬਹੁਤ ਮੁਸ਼ਕਲ ਜੀ, ਬਹੁਤ ਔਖਾ ਜੀ ਕੰਮ।
ਇਹ ਸਹੂਲਤਾਂ ਦੀਨਾਨਗਰ ਦੀਆਂ ਸਾਹਮਣੇ ਆ ਗਈਆਂ?
ਹਾਂਜੀ, ਹਾਂਜੀ, ਆ ਗਈਆਂ ਜੀ।
ਇਹੋ ਹੀ ਸਹੂਲਤਾਂ ਸੀ?
ਹਾਂਜੀ, ਹਾਂਜੀ।
ਇਹ ਜਿਹੜੇ ਖਬਰਾਂ ਅਸੀਂ ਆਪਣੇ ਚੈਨਲ ਦੇ ਮਾਧਿਅਮ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਆਮ ਸਰਕਾਰਾਂ ਹੋ ਗਈਆਂ, ਖਾਸ ਵਾਲਾ ਕੰਮ ਮੁੱਕ ਗਿਆ। ਜਿਹੜੇ ਖਾਸ ਸਰਕਾਰਾਂ ਬਣੀਆਂ ਸੀ, ਉਹਨਾਂ ਦਾ ਵੀ ਦਿਵਾਲਾ ਨਿਕਲਿਆ ਪਿਆ। 2 ਸਾਲ, 2.5 ਸਾਲ ਹੋ ਗਏ ਆ, ਲੇਕਿਨ ਕੋਈ ਬਦਲਾਅ ਵਾਲਾ ਰੰਗ ਨਹੀਂ ਵੇਖਣ ਨੂੰ ਮਿਲਿਆ। ਖਾਸ ਕਰ ਬੱਸ ਅੱਡਾ ਜਿਹੜਾ ਵਾ, ਇੱਕ ਪਹਿਚਾਣ ਹੁੰਦੀ ਹੈ ਸ਼ਹਿਰ ਦੀ, ਉਸ ਦੇ ਉੱਤੇ ਕੋਈ ਵਿਕਾਸ ਨਹੀਂ ਆਇਆ। ਨਹੀਂ, ਕੀ ਕਹਿਣਾ ਚਾਹੁੰਦੇ?
ਛੇ ਡਰਾਈਵਰ ਸਾਡੇ ਬਿਮਾਰ ਹੋ ਗਏ ਨਾ, ਉਹ ਤਿੰਨ ਕੁ ਹਸਪਤਾਲ ਆ, ਤਿੰਨ ਘਰ ਆ। ਤੇ ਅਸੀਂ ਹੱਥ ਬੰਨ੍ਹ ਕੇ ਕਹਿੰਦੇ ਵੀ ਸਾਡਾ ਜਰਾ ਸਫਾਈ ਹੁੰਦੀ ਰਹੇ ਤੇ ਵਧੀਆ।
ਇਹ ਬੇਨਤੀ ਹੈ ਜੀ ਡਰਾਈਵਰਾਂ ਦੀ, ਔਰ ਵੱਧ ਤੋਂ ਵੱਧ ਵੀਡੀਓ ਜਿਹੜੀ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।